ਡਰੱਗ ਤਸਕਰੀ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਗਈ ਹੈ ਤੇ A N T F team ਨੇ ਬੀਤੇ ਦਿਨਾਂ ਦੇ ਵਿੱਚ ਤਿੰਨ ਵੱਖ-ਵੱਖ ਮਾਮਲਿਆਂ ਦੇ ਵਿੱਚ ਕੁੱਲ ਦੋ ਕਿਲੋ ਇੱਕ ਸੌ ਸਤੱਤਰ ਗ੍ਰਾਮ ਹੈਰੋਇਨ ਜ਼ਬਤ ਕੀਤੀ ਹੈ। ਤਾਂ ਡੀਐਸਪੀ ਅਜੇ ਵਰਮਾ ਨੇ ਦੱਸਿਆ ਕਿ ਪਹਿਲੇ ਮਾਮਲੇ 'ਚ ਅੰਮ੍ਰਿਤਸਰ ਦੇ ਰਹਿਣ ਵਾਲੇ ਤਿੰਨ ਦੋਸ਼ੀ ਗ੍ਰਿਫਤਾਰ ਹੋਏ, ਜਿਨ੍ਹਾਂ ਦੇ ਕੋਲੋਂ ਇੱਕ ਮੋਟਰਸਾਈਕਲ ਤੇ ਛੇ ਸੌ ਤਿੰਨ ਗ੍ਰਾਮ ਹੈਰੋਇਨ ਮਿਲਦੀ ਹੈ। ਉਹ ਅੰਮ੍ਰਿਤਸਰ ਦੇ ਵਿੱਚ ਤਸਕਰੀ ਕਰਦੇ ਸਨ ਤੇ ਉਧਰ ਹੀ ਬਟਾਲਾ ਦੇ ਵਿੱਚ ਇੱਕ ਦੋਸ਼ੀ ਨੂੰ ਮੋਟਰਸਾਈਕਲ ਤੇ ਪੰਜ ਸੌ ਚੌਵੀ ਗ੍ਰਾਮ ਹੈਰੋਇਨ ਸਣੇ ਗ੍ਰਿਫਤਾਰ ਕੀਤਾ ਗਿਆ। ਇਸੇ ਤਰੀਕੇ ਨਾਲ ਮੋਟਰਸਾਈਕਲ ਸਵਾਰ ਇੱਕ ਹੋਰ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਕਬਜ਼ੇ ਦੇ ਵਿੱਚੋਂ ਪੰਜਾਹ ਗ੍ਰਾਮ ਹੈਰੋਇਨ ਦੀ ਬਰਾਮਦਗੀ ਹੋਈ ਹੈ। ਤੇ ਇਸ ਮੌਕੇ ਤੇ ਉਹਨਾਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੀ ਅਪੀਲ ਕੀਤੀ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਤਿੰਨੋਂ ਮਾਮਲਿਆਂ ਦੇ ਵਿੱਚ ਬਰਾਮਦ ਕੀਤੀ ਗਈ ਇਸ ਹੈਰੋਇਨ ਦੀ ਕੀਮਤ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਦਸ ਕਰੋੜ ਅੱਸੀ ਲੱਖ ਦੇ ਕਰੀਬ ਹੈ ਤੇ ਪੁਲਿਸ ਇਸ ਤੇ ਲਗਾਤਾਰ ਕਾਰਵਾਈ ਕਰ ਰਹੀ ਹੈ।
ਇੱਕ ਹੈਵੀ ਰਿਕਵਰੀ ਹੋਈ ਹੈ ਇਹ ਇੱਕ ਦੋ ਮਾਮਲਿਆਂ ਦੇ ਵਿੱਚ, ਕੀ ਸੀਗੇ ਪੂਰੇ ਮਾਮਲੇ, ਉਹਨਾਂ ਬਾਰੇ ਜਾਣਕਾਰੀ ਦਿਓ।
ਅ, ਇਹਦੇ 'ਚ ਇਸ ਤਰ੍ਹਾਂ ਹੈ ਜੀ ਕਿ ਇਸ ਮਹੀਨੇ ਦੇ ਵਿੱਚ ਅਸੀਂ ਅ, ਕਾਫੀ ਸਾਡੀ ਰਿਕਵਰੀਜ਼ ਹੋਈ ਹੈ, ਕਾਫੀ ਕੇਸਿਸ ਦਰਜ ਰਜਿਸਟਰ ਹੋਏ ਹੈ। ਸੋ ਪੰਜਾਬ ਸਰਕਾਰ ਦੀ ਜਿਹੜੀ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਸਾਡੇ ਸਪੈਸ਼ਲ ਡੀਜੀਪੀ ANTF Punjab ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਤੇ ਸਾਡੇ ਏਆਈਜੀ ਮੈਡਮ ਵਤਸਲਾ ਗੁਪਤਾ ਆਈਪੀਐਸ ANTF ludhianaਰੇਂਜ ਜੀ ਦੀ ਯੋਗ ਅਗਵਾਈ ਤਹਿਤ ANTF ludhianaਰੇਂਜ ਦੀ ਟੀਮ ਨੇ ਅ, ਇੱਕ ਮੁਕੱਦਮਾ ਦਰਜ ਕੀਤਾ ਹੈ। ਕੱਲ੍ਹ ਮੁਕੱਦਮਾ ਦਰਜ ਹੋਇਆ ਔਰ ਉਹਦੇ 'ਚ ਸਾਡੇ ਐਸਆਈ ਨਰੇਸ਼ ਕੁਮਾਰ ਜੀ ਦੀ ਟੀਮ ਨੇ ਜਿਹੜੇ ਆ ਮੌਕੇ 'ਤੇ ਕਾਰਵਾਈ ਕਰਦੇ ਹੋਏ ਅਤੇ ਉਹਦੇ 'ਚੋਂ ਤਿੰਨ ਮੁਲਜ਼ਮ ਇਹਨਾਂ ਨੇ ਜਿਹੜੇ ਹੈ ਮੌਕੇ ਤੋਂ ਕਾਬੂ ਕੀਤੇ ਹੈ, ਜਿਨ੍ਹਾਂ ਕੋਲੋਂ ਜਿਨ੍ਹਾਂ ਦੇ ਨਾਮ ਹਰਪ੍ਰੀਤ ਸਿੰਘ, ਮਨੀ ਕੁਮਾਰ ਅਤੇ ਰਾਜ ਕੁਮਾਰ, ਇਹ ਤਿੰਨੋਂ ਹੀ ਅੰਮ੍ਰਿਤਸਰ ਜ਼ਿਲ੍ਹੇ ਦੇ ਰਹਿਣ ਵਾਲੇ ਨੇ ਤੇ ਇਹਨਾਂ ਕੋਲੋਂ ਮੋਟਰਸਾਈਕਲ ਤੇ ਛੇ ਸੌ ਤਿੰਨ ਗ੍ਰਾਮ ਹੈਰੋਇਨ ਜਿਹੜੀ ਉਹ ਬਰਾਮਦ ਕੀਤੀ ਹੈ।
ਸਰ, ਕੀ ਇਹਨਾਂ ਦੀ ਬੈਕਗ੍ਰਾਉਂਡ ਹੈ, ਕੀ ਕਰਦੇ ਸੀਗੇ ਤੇ ਕਿੱਥੋਂ ਲਿਆਉਂਦੇ ਸੀ ਤੇ ਕਿੱਥੇ ਵੇਚਦੇ ਸੀ?
ਦੇਖੋ, ਅਜੇ ਇਹਦੇ 'ਚ ਹਜੇ ਔਰ ਡਿਟੇਲ ਦੇ ਵਿੱਚ ਅਸੀਂ ਜਿਹੜੀ ਪੁੱਛਗਿੱਛ ਇਹਦੀ ਕੀਤੀ ਜਾਣੀ ਹੈ। ਸੋ ਮੁੱਢਲੀ ਤਫਤੀਸ਼ ਹਜੇ ਸਾਨੂੰ ਇੰਨਾ ਕੁ ਪਤਾ ਲੱਗਾ ਹੈਗਾ, ਇਹ ਅੰਮ੍ਰਿਤਸਰ ਤੋਂ ਹੀ ਕਿਸੇ ਸਪਲਾਇਰ ਤੋਂ ਇਹਦੀ ਜਿਹੜੀ ਹੈਗੀ ਆ ਇਹ ਸਮਾਨ ਲੈ ਕੇ ਆਉਂਦੇ ਆ।
ਸਰ, ਇਹਨਾਂ ਤੇ ਕੋਈ ਪਹਿਲਾਂ ਮਾਮਲੇ ਦਰਜ ਨੇ? ਕੀ ਇਹ ਖੁਦ ਵੀ ਐਡਿਕਟ ਨੇ ਨਸ਼ੇ ਦੇ?
ਇਹ ਖੁਦ ਐਡਿਕਟ ਨਹੀਂ ਹੈਗੇ ਆ ਤੇ ਬਾਕੀ ਇਹਨਾਂ ਦਾ ਅਸੀਂ ਡੋਪ ਟੈਸਟ ਵੀ ਕਰਵਾਵਾਂਗੇ ਕਨਫਰਮੇਸ਼ਨ ਲਈ। ਈਵਨ then ਇਹਨਾਂ ਦੇ ਜਿਹੜੇ ਮੁਕੱਦਮੇ ਹੈਗੇ ਉਹ ਵੀ ਅਸੀਂ ਡਿਟੇਲ ਅਸੀਂ ਕੱਢ ਰਹੇ ਹਾਂ ਇਹਨਾਂ ਦੀ।
ਠੀਕ ਹੈ ਸਰ, ਦੂਸਰੇ ਮਾਮਲੇ ਦੇ ਵਿੱਚ?
ਹਾਂ, ਇਸ ਤੋਂ ਇਲਾਵਾ ਅਸੀਂ ਬੀਤੇ ਦਿਨੀ ਹੋਰ ਮੁਕੱਦਮਾ ਵੀ ਦਰਜ ਕੀਤਾ ਹੈਗਾ। ਉਹ ਸਾਡੇ ਏਐਸਆਈ ਭੁਪਿੰਦਰ ਸਿੰਘ ਤੇ ANTF ਦੀ ਟੀਮ ਦੇ ਨਾਲ ਉਹਨਾਂ ਨੇ ਉਹਨਾਂ ਨੇ ਇੱਕ ਮੁਲਜ਼ਮ ਮੰਗਲ ਸਿੰਘ ਜਿਹੜਾ ਹੈਗਾ ਬਟਾਲੇ ਦਾ ਰਹਿਣ ਵਾਲਾ ਹੈਗਾ, ਉਹਨੂੰ ਕਾਬੂ ਕੀਤਾ ਸੀਗਾ। ਸੋ ਉਹਦੇ ਕੋਲੋਂ ਪੰਜ ਸੌ ਚੌਵੀ ਗ੍ਰਾਮ ਹੈਰੋਇਨ ਵਿਦ ਮੋਟਰਸਾਈਕਲ ਬਰਾਮਦ ਹੋਇਆ ਸੀਗਾ। ਸੋ ਇੱਕ ਦੋਸ਼ੀ ਉਹਦੇ ਵਿੱਚ ਹਜੇ ਫਰਾਰ ਹੈਗਾ।
ਸਰ, ਤੀਸਰੇ ਮਾਮਲੇ ਤੇ?
ਅ, ਇਸ ਦੇ ਨਾਲ ਹੀ ਇਸੇ ਲੜੀ ਦੇ ਵਿੱਚ A N T F the team ਵੱਲੋਂ ਐਸਆਈ ਮੱਖਣ ਰਾਮ ਜੀ ਸਾਡੇ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਟੀਮ ਨੇ ਇੱਕ ਦੋਸ਼ੀ ਫੜਿਆ ਸੀਗਾ ਗੁਰਪ੍ਰੀਤ ਸਿੰਘ ਗੁਰਪ੍ਰੀਤ ਸਿੰਘ ਜਿਹਦੇ ਕੋਲੋਂ ਇੱਕ ਕਿਲੋ ਤੇ ਪੰਜਾਹ ਗ੍ਰਾਮ ਹੈਰੋਇਨ ਜਿਹੜੀ ਹੈ ਉਹ ਬਰਾਮਦ ਕੀਤੀ ਗਈ ਸੀਗੀ ਵਿਦ ਮੋਟਰਸਾਈਕਲ। ਸੋ ਇਸ ਮਹੀਨੇ ਦੇ ਵਿੱਚ ਅਗਰ ਅਸੀਂ ਗੱਲ ਕਰੀਏ, ਸਾਡੀ ਮੋਰ ਦੈਨ ਦੋ ਕੇਜੀ ਹੈਰੋਇਨ ਦੀ ਰਿਕਵਰੀ ਜਿਹੜੀ ਹੈਗੀ ਹੈ ਉਹ ਹੋਈ ਹੈਗੀ।
ਠੀਕ ਹੈ ਸਰ। ਸਰ, ਹੁਣ ਐਸਟੀਐਫ ਕੀ ਕਾਰਵਾਈ ਕਰ ਰਹੀ ਹੈ ਇਹਨਾਂ ਆਰੋਪੀਆਂ ਤੇ ਸਾਰਿਆਂ ਤੇ?
ਸਾਡਾ ਸਭ ਤੋਂ ਵੱਡਾ ਫੋਕਸ ਇਹ ਹੈ ਕਿ ਅਸੀਂ ਇਹਨਾਂ ਦੇ ਬੈਕਵਰਡ ਲਿੰਕ ਦੇ ਵਿੱਚ ਜਾ ਕੇ ਜਿਹੜੇ ਵੀ ਕਨੈਕਟਡ ਹੈਗੇ ਨੇ, ਜਿਹੜੇ ਇਹਨਾਂ ਨੂੰ ਸਪਲਾਈ ਕਰ ਰਹੇ ਨੇ ਹੈਰੋਇਨ ਦੀ, ਉਹਨਾਂ ਤੱਕ ਪਹੁੰਚੀਏ ਤੇ ਉਹਨਾਂ ਨੂੰ ਅਰੈਸਟ ਕਰਨਾ ਸਾਡਾ ਜਿਹੜਾ ਮੇਨ ਕੰਮ ਹੈ।
ਸਰ, ਪੰਜਾਬ ਦੇ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ, ਨੌਜਵਾਨ ਪੀੜ੍ਹੀ ਨੂੰ ਤਾਂ ਇਹੀ ਸੰਦੇਸ਼ ਹੈ ਸਾਡੇ ਵੱਲੋਂ ਕਿ ਇਸ ਨਸ਼ੇ ਤੋਂ ਦੂਰ ਰਹਿਣ, ਆਪ ਯੂਜ਼ ਕਰਨਾ, ਕੰਜ਼ਿਊਮ ਕਰਨਾ, ਇਸ ਤੋਂ ਬਾਹਰ ਬਚਣ ਤੇ ਜਿਹੜਾ ਸਪਲਾਈ ਦਾ ਇਹਨਾਂ ਨੇ ਇੱਕ ਇਹਨਾਂ ਦੇ ਦਿਮਾਗ ਦੇ ਵਿੱਚ, ਯੂਥ ਦੇ ਦਿਮਾਗ ਦੇ ਵਿੱਚ ਹੈ ਕਿ ਇਹਦੇ ਚਲੋ ਕੁਝ ਪੈਸੇ ਬਣ ਜਾਂਦੇ ਹੈਗੇ ਆ, ਬਟ ਇਹ ਜਿਹੜੀ ਚੀਜ਼ ਹੈਗੀ ਆ ਇਹ ਉਹਨਾਂ ਨੂੰ ਗਲਤ ਪਾਸੇ ਲੈ ਕੇ ਜਾ ਰਹੀ ਹੈਗੀ। ਇਹਦੇ ਤੋਂ ਬਚਣਾ ਚਾਹੀਦਾ ਹੈਗਾ। ਆਪਣੇ ਅ, ਜਿਹੜੇ ਕੰਮਕਾਰ ਹੈਗੇ ਆ ਉਹ ਸਹੀ ਕੰਮ ਕਰਨ ਔਰ ਸਹੀ ਤਰੀਕੇ ਨਾਲ ਜ਼ਿੰਦਗੀ ਨੂੰ ਜੀਣ।